Dr Dharamvir Gandhi ਦੀ, ਜੋ ਕਿ ਸਾਬਕਾ ਐਮਪੀ ਨੇ, ਪਟਿਆਲੇ ਤੋਂ Maharani Preneet Kaur ਨੂੰ ਹਰਾਇਆ ਸੀ ਢਿੱਲੋਂ ਸਾਹਿਬ, ਤੇ ਹੁਣ ਚਰਚਾਵਾਂ ਤੇਜ਼ ਹੋ ਗਈਆਂ ਨੇ ਵੀ Congress ਦੇ ਵਿੱਚ ਅੱਜ ਉਹ ਦਿੱਲੀ ਦੇ ਵਿੱਚ ਸ਼ਾਮਲ ਹੋ ਸਕਦੇ ਨੇ ਤੇ Congress ਪਾਰਟੀ ਉਹਨਾਂ ਨੂੰ ਟਿਕਟ ਦੇ ਕੇ ਪਟਿਆਲੇ ਤੋਂ ਉਮੀਦਵਾਰ ਐਲਾਨ ਸਕਦੀ ਹੈ ਜੀ।
ਤੇ ਲੋਕ ਜਦੋਂ ਮੁਕਾਬਲਾਂਤਰ ਕਰਦੇ ਆ ਕਿ ਸ਼੍ਰੀਮਤੀ ਪ੍ਰਨੀਤ ਕੌਰ ਜਿਹੜੇ ਇਸ ਵਾਰ ਭਾਜਪਾ ਤੋਂ ਲੜ ਰਹੇ ਨੇ, ਤਿੰਨ ਵਾਰ Congress ਨੇ ਮੈਂਬਰ ਪਾਰਲੀਮੈਂਟ ਬਣਾਏ, ਇੱਕ ਵਾਰ ਵਿਦੇਸ਼ ਰਾਜ ਮੰਤਰੀ ਵੀ ਬਣਾਏ, ਉਹਨਾਂ ਨੇ ਆਪਣੇ ਮਹਿਕਮੇ ਦਾ ਪਾਸਪੋਰਟ ਦਫ਼ਤਰ ਨਹੀਂ ਪਟਿਆਲੇ 'ਚ ਖੁਲਵਾ ਸਕੇ ਜਿਹੜਾ ਆਪਣੇ ਕੋਲ ਸੀ। Dr Dharamvir Gandhi ਜੇ Congress ਵਿੱਚ ਜਾ ਕੇ ਉਹ ਪਟਿਆਲੇ ਤੋਂ ਚੋਣ ਲੜਦੇ ਆ ਤਾਂ ਪਟਿਆਲੇ ਦੇ ਵਿੱਚ ਜਿਹੜਾ ਮੁਕਾਬਲਾ ਬੜਾ ਦਿਲਚਸਪ ਹੋਵੇਗਾ।
Dr Dharamvir Gandhi ਦੀ, ਜੋ ਕਿ ਸਾਬਕਾ ਐਮਪੀ ਨੇ, ਪਟਿਆਲੇ ਤੋਂ Maharani Preneet Kaur ਨੂੰ ਹਰਾਇਆ ਸੀ ਢਿੱਲੋਂ ਸਾਹਿਬ, ਤੇ ਹੁਣ ਚਰਚਾਵਾਂ ਤੇਜ਼ ਹੋ ਗਈਆਂ ਨੇ ਵੀ Congress ਦੇ ਵਿੱਚ ਅੱਜ ਉਹ ਦਿੱਲੀ ਦੇ ਵਿੱਚ ਸ਼ਾਮਲ ਹੋ ਸਕਦੇ ਨੇ ਤੇ Congress ਪਾਰਟੀ ਉਹਨਾਂ ਨੂੰ ਟਿਕਟ ਦੇ ਕੇ ਪਟਿਆਲੇ ਤੋਂ ਉਮੀਦਵਾਰ ਐਲਾਨ ਸਕਦੀ ਹੈ ਜੀ।
Dr Dharamvir Gandhi ਇੱਕ ਵੱਡਾ ਚਿਹਰਾ, ਸਮਾਜ ਸੇਵੀ, ਇਸ ਪਦਾਰਥਵਾਦੀ ਯੁੱਗ ਦੇ ਵਿੱਚ ਵੀ ਲੋਕਾਂ ਨੂੰ ਪਤਾ ਕਿ Dr Dharamvir Gandhi ਦੂਜਿਆਂ ਦੇ ਮੁਕਾਬਲੇ ਅਜੇ ਵੀ ਆਪਣੀ ਫੀਸ ਤੇ ਦਵਾਈਆਂ ਵਗੈਰਾ ਘੱਟ ਪੈਸਿਆਂ ਦੇ ਵਿੱਚ, ਇਸੇ ਕਰਕੇ ਜਿਹੜਾ ਦਰਮਿਆਨਾ ਵਰਗ ਹੈ ਉਹਦੇ ਮਰੀਜ਼ ਜ਼ਿਆਦਾ ਜਾਂਦੇ ਨੇ ਉਹਨਾਂ ਦੇ ਕੋਲ। ਲੋਕਾਂ ਦੇ ਵਿੱਚ ਵਿਚਰਨਾ, ਜਿਹੜਾ ਸੁਪਨਾ ਸੀ Dr Dharamvir Gandhi ਦਾ ਕਿ ਬਠਿੰਡਾ ਰਾਜਪੁਰਾ ਚੰਡੀਗੜ੍ਹ ਰੇਲ ਲਿੰਕ ਕੀਤਾ ਜਾਵੇ, ਪਰ ਉਹਨਾਂ ਨੂੰ ਕੀ ਪਤਾ ਕਿ ਪੰਜਾਬ ਦੀ ਸਿਆਸਤ ਇਹ ਟਰਾਂਸਪੋਰਟਰਾਂ ਵੀ ਨੇ, ਇਹਨਾਂ ਦੀ ਟਰਾਂਸਪੋਰਟ ਵਿਗੜਦੀ ਸੀ, ਉਹ ਸਿਰੇ ਨਾ ਚੜਨ ਦਿੱਤਾ। ਨਲਾਸ ਤਾਪ ਬਿਜਲੀ ਘਰ ਨੂੰ ਜਿਹੜਾ ਰੇਲ ਲਿੰਕ ਦਿੱਤਾ ਸਰਾਏ ਵਣਜਾਰੇ ਤੋਂ ਦੇਤਾ, ਜੇ ਰਾਜਪੁਰੇ ਤੋਂ ਦਿੱਤਾ ਹੁੰਦਾ ਗਾਹਾਂ 7 ਕਿਲੋਮੀਟਰ ਰਹਿ ਗਿਆ ਸੀ ਮੋਹਾਲੀ ਦੇ ਨਾਲ ਜੁੜਨਾ। ਇਹਨਾਂ ਨੇ ਉਦਮ ਚੱਕਿਆ, ਰਾਜਪੁਰਾ ਤੋਂ ਲੈ ਕੇ ਬਠਿੰਡੇ ਤੱਕ ਰੇਲ ਲਾਈਨ ਦਾ ਦੂਰੀਕਰਨ ਤੇ ਬਿਜਲੀਕਰਨ, ਇਹ Dr Dharamvir Gandhi ਦੇ ਹਿੱਸੇ ਆਉਂਦਾ ਹੈ। ਤੇ ਲੋਕ ਜਦੋਂ ਮੁਕਾਬਲਾਂਤਰ ਕਰਦੇ ਆ ਕਿ ਸ਼੍ਰੀਮਤੀ ਪ੍ਰਨੀਤ ਕੌਰ ਜਿਹੜੇ ਇਸ ਵਾਰ ਭਾਜਪਾ ਤੋਂ ਲੜ ਰਹੇ ਨੇ, ਤਿੰਨ ਵਾਰ Congress ਨੇ ਮੈਂਬਰ ਪਾਰਲੀਮੈਂਟ ਬਣਾਏ, ਇੱਕ ਵਾਰ ਵਿਦੇਸ਼ ਰਾਜ ਮੰਤਰੀ ਵੀ ਬਣਾਏ, ਉਹਨਾਂ ਨੇ ਆਪਣੇ ਮਹਿਕਮੇ ਦਾ ਪਾਸਪੋਰਟ ਦਫ਼ਤਰ ਨਹੀਂ ਪਟਿਆਲੇ 'ਚ ਖੁਲਵਾ ਸਕੇ ਜਿਹੜਾ ਆਪਣੇ ਕੋਲ ਸੀ। ਜਦੋਂ ਲੋਕ ਚਾਰ ਇਕੱਠੇ ਹੁੰਦੇ ਆ, Dr Dharamvir Gandhi ਦੀ ਗੱਲ ਹੁੰਦੀ ਹੈ, ਤਾਂ Dr Dharamvir Gandhi ਨੂੰ ਲੋਕ ਪੋਜ਼ਿਟਿਵ ਆਸਪੈਕਟ ਵਜੋਂ ਦੇਖਦੇ ਆ। ਸੋ Dr Dharamvir Gandhi ਜੇ Congress ਵਿੱਚ ਜਾ ਕੇ ਉਹ ਪਟਿਆਲੇ ਤੋਂ ਚੋਣ ਲੜਦੇ ਆ ਤਾਂ ਪਟਿਆਲੇ ਦੇ ਵਿੱਚ ਜਿਹੜਾ ਮੁਕਾਬਲਾ ਬੜਾ ਦਿਲਚਸਪ ਹੋਵੇਗਾ। ਸ਼੍ਰੀਮਤੀ ਪ੍ਰਨੀਤ ਕੌਰ 4 ਵਾਰ ਦੇ ਮੈਂਬਰ ਪਾਰਲੀਮੈਂਟ, ਉਹਨਾਂ ਦੇ ਪਤੀ ਦੇਵ 2 ਵਾਰੀਆਂ ਦੇ ਮੁੱਖ ਮੰਤਰੀ, ਇੱਕ ਵਾਰ ਦੇ ਖੇਤੀਬਾੜੀ ਮੰਤਰੀ ਅਕਾਲੀ ਸਰਕਾਰ ਵੇਲੇ, ਤੇ ਉਹ ਵੀ ਮੈਂਬਰ ਪਾਰਲੀਮੈਂਟ ਰਹੇ। ਇਸ ਪਰਿਵਾਰ ਨੇ ਲੰਬੇ ਸਮੇਂ ਤੋਂ ਪਟਿਆਲੇ ਵਿੱਚ ਸਿਆਸਤ 'ਚ ਨੇ। ਚਰਚਾ ਇਹ ਵੀ ਚੱਲਦੀ ਹੈ ਕਿ ਅਕਾਲੀ ਦਲ ਦੇਖ ਕੇ ਉਮੀਦਵਾਰ ਦੇਵੇਗਾ ਇਹ ਸ਼ਾਹੀ ਪਰਿਵਾਰ ਨੂੰ, ਤੇ ਆਮ ਆਦਮੀ ਪਾਰਟੀ ਵੱਲੋਂ ਡਾਕਟਰ ਬਲਬੀਰ ਸਿੰਘ ਨੇ, ਉਹ ਵੀ ਸਮਾਜ ਸੇਵੀ ਨੇ। ਤੇ ਜਦੋਂ Dr Dharamvir Gandhi ਪਹਿਲਾਂ ਚੋਣ ਲੜੇ, ਇਹਨਾਂ ਦੇ ਖਾਸਮ ਖਾਸ, ਜਿਹਨੂੰ ਆਪਾਂ ਜਿਵੇਂ ਕਹਿੰਦੇ ਆ ਕਿ ਮੇਰੇ ਨਾਲ ਨਾਲ ਚੱਲੇ ਨਹੀਂ ਗਿਰਧਾਰੀ ਲਾਲ, ਪਰਛਾਵਾਂ ਬਣ ਕੇ ਨਾਲ ਤੁਰੇ ਸਨ। ਲੋਕਾਂ ਦੇ ਵਿੱਚ ਇਹ ਵੀ, ਪਰ ਸਰਕਾਰ ਦੀ ਕੁਝ ਨਾ ਕੁਝ ਵਿਰੋਧਤਾ ਹੋ ਜਾਂਦੀ ਹੈ। ਲੋਕ ਸਰਕਾਰ ਦੀ ਥਾਂ ਤੇ ਆਮ ਆਦਮੀ ਪਾਰਟੀ ਦੀ ਵਿਰੋਧਤਾ, ਆਲੋਚਨਾ ਜ਼ਿਆਦਾ ਕਰਦੇ ਆ ਕਿ 5 ਬੰਦੇ ਕੰਮ ਕਰ ਰਹੇ ਆ, ਤੁਸੀਂ ਮੰਤਰੀ ਬਣਾਏ, 2 ਸਾਲਾਂ ਦੇ ਵਿੱਚ ਤੁਸੀਂ 13 ਬੰਦੇ ਨਾ ਤਿਆਰ ਕਰ ਸਕੇ। ਤੁਹਾਨੂੰ ਤਾਂ ਜਿਮਨੀ ਚੋਣ ਦੇ ਵਿੱਚ ਵੀ ਉਮੀਦਵਾਰ Congress ਤੋਂ ਉਧਾਰਾ ਲੈਣਾ ਪਿਆ, ਜਿਹੜਾ ਤੁਹਾਡਾ ਨਾ ਰਿਹਾ ਤੇ ਹੁਣ ਭਾਜਪਾ ਦਾ ਬਣ ਗਿਆ। ਸੋ ਇਸ ਮਾਮਲੇ ਦੇ ਵਿੱਚ ਮੈਂ ਇੱਕੋ ਗੱਲ ਕਹਾਂਗਾ ਕਿ ਪਾਰਟੀਆਂ ਦੇ ਉਮੀਦਵਾਰ ਆਉਣਗੇ, ਲੇਕਿਨ ਪਟਿਆਲਾ ਵਾਸੀਓ, ਕਿਹਨੇ ਸਾਡੇ ਹਲਕੇ ਵਾਸਤੇ ਕੀ ਕੀਤਾ ਹੈ, ਉਹਦੀ ਕਾਰਗੁਜ਼ਾਰੀ ਦੇਖ ਕੇ ਵੋਟ ਪਾਇਓ। ਅਸੀਂ ਨਹੀਂ ਕਹਿੰਦੇ ਕਿ ਫਲਾਣੇ ਨੂੰ ਪਾ ਦਿਓ, ਢਿਮਕੇ ਨੂੰ ਪਾ ਦਿਓ, ਉਹਨੂੰ ਪਾ ਦਿਓ, ਪਰ ਤੁਹਾਨੂੰ ਲੱਗੇ ਕਿ ਕਿਹੜਾ ਮੁਕਾਬਲਾ ਦਿਲਚਸਪ ਹੋਵੇਗਾ, ਕੌਣ ਬਾਜੀ ਮਾਰਦਾ ਹੈ, ਇਹ ਤਾਂ ਲੋਕਾਂ ਦਾ ਪਿਆਰ ਹੀ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।